ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਤੇ ਅੱਜ ਪਹੁੰਚ ਚੁੱਕੇ ਹਾਂ ਜੀ ਪਿੰਡ ਮੂਸਾ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਇਹਨੂੰ ਲੱਗਦੀ ਝਬਾਲ। ਠੀਕ ਆ, ਬਾਈ ਹੀਰਾ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। 8-9 ਪਸ਼ੂ ਜਿਹੜੇ ਇੱਥੇ ਵਿਖਾਵਾਂਗੇ, ਕੱਲੇ ਕੱਲੇ ਦੀ ਡਿਟੇਲ ਲੈ ਕੇ ਸਾਂਝੀ ਕਰਾਂਗੇ। ਠੀਕ ਆ ਜੀ, ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਕਿਉਂਕਿ ਤੁਹਾਡਾ ਫਰਜ਼ ਬਣਦਾ, ਪੈਸੇ ਲਾਉਣੇ ਹੁੰਦੇ ਆ। ਠੀਕ ਆ, ਵੱਡੀਆਂ ਵਹਿੜਾਂ ਵੀ ਆ। ਠੀਕ ਆ ਜੀ, ਵੱਡੀਆਂ ਫਾਰਮ ਵਾਲੀਆਂ ਵਹਿੜਾਂ ਦੋ, ਉਹ ਵੀ ਵਿਖਾਵਾਂਗੇ, ਸੂਈਆਂ ਸਵਾਈਆਂ 25 20 25 ਜਿਹੜੀਆਂ ਪਲੱਸ ਦੁੱਧ ਤੋਂ ਚੱਲਣ ਵਾਲੀਆਂ ਤਿਆਰ ਚੱਲ ਰਿਹਾ, ਸਾਰੀ ਡਿਟੇਲ ਲੈ ਕੇ ਸਾਂਝੀ ਕਰਾਂਗੇ। ਠੀਕ ਆ ਜੀ, ਤੇ ਐਂਡ ਤੱਕ ਜਰੂਰ ਮੇਰੇ ਵੀਰ ਭੈਣ ਭਰਾ ਜੁੜੇ ਰਹੋ। ਆਓ ਲਈਏ ਡਿਟੇਲ ਤੇ ਕਰੀਏ ਤੁਹਾਡੇ ਨਾਲ ਸਾਂਝੀ ਜੀ। ਲਓ ਜੀ ਬਾਈ ਹੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਕਿਰਪਾ ਕਿਰਪਾ ਜੀ।
ਠੀਕ ਹੈ ਜੀ, ਹੋਰ ਸੁਣਾਓ?
ਵਧੀਆ ਵਧੀਆ ਜੀ ਬਾਬੇ ਦੀਪ ਸਿੰਘ ਦੀ ਕਿਰਪਾ।
ਐਡਰੈਸ ਨੋਟ ਕਰਾਈਏ ਜੀ ਆਪਣਾ ਪਿੰਡ।
ਐਡਰੈਸ ਤਰਨਤਾਰਨ ਜ਼ਿਲ੍ਹਾ ਤੇ ਝਬਾਲ ਦੇ ਲਾਗੇ ਆਪਣਾ ਪਿੰਡ ਮੂਸਾ, ਭਿੱਖੀਵਿੰਡ ਵਾਲੇ ਰੋਡ ਤੇ ਆ।
ਹਾਂ। ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ?
9501344113।
ਠੀਕ ਹੈ ਜੀ। ਤੇ ਅੱਜ ਫਿਰ ਮੱਝਾਂ ਵੀ ਨਾਲ ਆ ਗਈਆਂ।
ਹਾਂ, ਮੱਝਾਂ ਦੋ।
ਲਓ ਜੀ, ਇਹ ਝੋਟੀ ਬਿਲਕੁਲ ਤਾਜ਼ੀ ਸੂਈ ਲੱਗਦੀ ਹੈ ਨਾ?
ਹਾਂਜੀ ਭਾਜੀ, ਉਸ ਦਿਨ ਵੀਡੀਓ ਪਾਈ ਆਪਾਂ ਪਹਿਲਾਂ ਗੱਲ ਕਰ ਲਈਏ, ਅਗਲੇ ਦਿਨ ਹੀ ਮਾਲ ਵਿਕ ਗਿਆ ਸੀ।
ਅੱਛਾ ਜੀ, ਠੀਕ ਹੈ ਜੀ।
ਮੁੱਲ ਰੇ ਜਾਇਜ਼ ਸੀ ਆਪਣੇ। ਹਾਂਜੀ ਹਾਂਜੀ।
ਇਸ ਤਰ੍ਹਾਂ ਹੀ ਆ ਜਾਇਜ਼ ਨਾ ਫਿਰ ਜਿਹੜਾ ਮਾਲ ਵਿਕ ਜਾਂਦਾ।
ਹਾਂਜੀ ਹਾਂਜੀ। ਹਾਂ, ਜਾਇਜ਼ ਹੀ।
ਤੇ ਕਿੰਨਵਾਂ ਸੂਆ ਸੂਈ ਆ?
ਹੈਂ?
ਕਿੰਨਵਾਂ ਸੂਆ ਸੂਈ ਝੋਟੀ?
ਪਹਿਲਾ ਪਹਿਲਾ ਭਾਜੀ।
ਪਹਿਲਾਂ ਹੀ ਸੂਈ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨਾ ਕੁ ਬੌਲਾ ਏ?
ਬੋਲਾ ਹਲੇ ਭਾਜੀ ਕੱਲ੍ਹ ਹੀ ਸੂਈ, ਲੱਪਾ ਲੱਪਾ ਲੱਗਾ। ਹਾਂਜੀ, ਕੱਲ੍ਹ ਹੀ ਸੂਈ।
ਲਓ ਜੀ ਲਓ ਸੱਜਣੋ, ਤਾਜ਼ੀ ਝੋਟੀ ਸੂਈ ਆ, ਬਿੰਦੀਆਂ ਵਾਲਾ ਚੱਡਾ, ਮਗਰ ਜਿਹੜਾ ਬੱਚਾ ਮੇਲ ਕਾਫ ਆ ਗਿਆ ਤੇ ਝੋਟੀ ਕੱਟਾ ਆ ਗਿਆ ਜੀ।
ਕੱਟਾ ਆ ਗਿਆ ਮਗਰ ਭਾਜੀ। ਹਾਂਜੀ ਹਾਂਜੀ।
ਸਿੰਗ ਸੁੰਗ ਬੜੇ ਸੋਹਣੇ ਕਮਾਲ ਦੇ ਆ ਤੇ ਤਾਜ਼ੀ ਸੂਈ ਸਾਈ ਕਰਕੇ ਤੁਹਾਨੂੰ ਪਤਾ ਜਿਹੜਾ ਡੰਗਰ ਕੁੱਖ ਨਹੀਂ ਕੱਢਦਾ, ਤਾਜ਼ਾ ਸੂਈ ਦਾ ਇੰਨਾ ਵਾਧਾ। ਬਾਕੀ ਐਡਰੈਸ ਨੋਟ ਕਰਾਇਆ, ਫਿਰ ਵੀ ਇੱਥੇ ਪਹੁੰਚ ਕੇ ਨਰਖ ਪਰਖ ਕਰਨਾ ਤੁਹਾਡਾ ਕੰਮ ਹੈ ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਲਓ ਜੀ, ਬਹੁਤ ਸੋਹਣੀ ਝੋਟੀ ਆ ਤੇ ਜਿਵੇਂ ਮੁੰਦਰੀ ਡੱਬੀ 'ਚ ਪਾ ਕੇ ਰੱਖੀ ਨਾ, ਨਿੱਕੇ ਜਿਹੇ ਕੱਦ ਵਜਨ ਦੀ। ਲਓ ਜੀ, ਹਾਂ, ਬਾਹਲਾ ਜ਼ਿਆਦਾ ਨਹੀਂ ਵੱਡਾ ਕੱਦ, ਮੀਡੀਅਮ ਸਾਈਜ਼ ਦੇ ਆ ਤੇ ਚੱਡਾ ਚੁੱਡਾ ਮਗਰੋਂ ਬਿੰਦੀਆਂ ਵਾਲਾ, ਥਣ ਨੋਕ ਵਾਲਾ, ਚੋਣ ਪੋਲੀ ਹੋਊ ਨਾ, 5-6 ਕਿਲੋ ਹੋਊ ਬੌਲਾ।
ਮੁੱਲ ਜਾਇਜ਼ ਹੀ ਹੋਊ ਇਹਦਾ। ਬਹੁਤ ਚਵਾਈ ਇੱਕ ਨੰਬਰ ਹੋਊਗੀ। ਹੋਊ ਭਾਜੀ, ਹੋ ਜਾਊਗਾ।
ਅੱਛਾ ਜੀ, ਅੱਛਾ ਜੀ, ਬੜੀ ਠੰਡੀ।
ਹਾਂਜੀ ਹਾਂਜੀ। ਠੰਡੀ ਹੈ ਭਾਜੀ, ਇੱਕ ਗੱਲ ਹੈਗੀ ਉਸ ਤਰ੍ਹਾਂ।
ਠੀਕ ਹੈ ਜੀ, ਪੂਰੀ ਓਕੇ ਆ।
Okay okay.
ਬੰਦ ਹੋ ਜੀ। ਲਓ ਜੀ, ਸਿੰਗ ਵੇਖੋ ਕਿੱਡਾ ਕਮਾਲ ਦਾ ਲਾਈ ਬੈਠੀ ਆ, ਜਿਵੇਂ ਸੁਨਿਆਰਾ ਨਾ ਬਿਲਕੁਲ ਛਾਪ ਨੂੰ ਉਸੇ ਕੁ ਗੋਲ ਕਰ ਦਿੰਦਾ। ਵਾਹ ਜੀ ਵਾਹ, ਤੇ ਬਾਈ ਹੀਰੇ, ਫਿਰ ਇਹ ਕਿੰਨੇ ਦੀ ਵੀਰ ਦੇ ਦਈਏ ਆਪਾਂ?
ਜਾਇਜ਼ ਹੀ ਮੁੱਲ ਦਾ।
ਅੱਛਾ ਜੀ।
ਹਾਂਜੀ।
ਉੜਦੀ ਵਾਲਾ ਹੀ?
ਉੜਦੀ ਵਾਲੀ ਹੋਊਗਾ ਅੱਜ।
ਕਿੰਨਾ ਕਰ ਦਈਏ?
ਕੋਈ 62,000 ਕਰਦੇ ਮੁੱਲ।
62?
ਹਾਂਜੀ।
ਕਿੰਨੇ ਦੇ ਦੇਣੀ ਆਪਾਂ?
ਮੈਂ ਨਾ 60 ਦੀ ਦੇ ਦਈਏ।
60 ਦੀ? ਨਹੀਂ, ਹੋਰ ਮਾਣ ਤਾਣ ਕਰ ਦਈਏ।
2000 ਦਾ ਕਰ ਦਾਂਗੇ ਭਾਜੀ।
58 ਦੀ?
56 ਦੀ ਦੇ ਦਾਂਗੇ।
ਹੋਰ ਕਰ ਦੇ ਯਾਰ।
ਨਹੀਂ, ਹੁਣ ਜਾਇਜ਼ ਆ, ਜਾਇਜ਼ ਆ।
ਕਰ ਦਈਏ। ਕਰ ਦੇ।
ਝੋਟੀ ਚੰਗੀ, ਦੁੱਧ 8 ਚੰਗੀ ਝੋਟੀ।
ਮੰਨਦੇ, ਹੋਰ ਕਰ ਦੇ ਚੱਲ। ਦੂਰੋਂ ਨੇੜੇ ਆਉਣਾ ਏ।
ਹਾਂਜੀ।
ਦੂਰੋਂ ਨੇੜੇ ਆਉਣਾ ਏ। 56 ਦੀ ਕਰ ਦੇ ਲਾਸਟ।
ਨਹੀਂ ਹੋਣੀ ਭਾਜੀ।
ਦੇ ਦਈਏ ਚੱਲ।
ਤਿੰਨ ਘੱਟ ਹੋ ਜੂਗੀ।
ਜਾਣ ਦੇ, ਹਜ਼ਾਰ ਨਾਲ ਕਿਤੇ ਕੀ ਹੋ ਚੱਲਿਆ।
ਚੱਲ ਠੀਕ।
ਭੈਣ ਭਰਾ ਜਿਹੜਾ ਯਾਦ ਕਰੂ, ਲੈ ਕੇ ਜਾਊ।
ਪਰ ਉਹ ਛੋੜ ਹੀ ਹੋਣੀ ਇਹ ਚੋਂ ਭਾਜੀ।
ਠੀਕ ਆ।
ਇਹ 'ਚ ਛੋਟ।
ਬੌਲਾ ਬਾਲਾ ਖਾ ਲੂ ਕੋਈ ਚਾਰ ਦਿਨ।
ਹਾਂਜੀ, ਛੋੜ ਹੀ ਹੋਣੀ ਆ।
ਝੋਟੀ ਨਾਲ ਆ ਗਈ। ਵਾਹ ਜੀ ਵਾਹ। ਇਹ ਕਿੰਨਵਾਂ ਸੂਆ ਆ ਗਈ?
ਇਹ ਦੂਜਾ ਸੂਆ ਭਾਜੀ।
ਭਲੀ ਪਲੋਸੀ ਚੰਗੀ ਹਨਾ।
ਬਹੁਤ ਚੰਗੀ।
ਵਾਹ ਜੀ ਵਾਹ।
ਭਾਜੀ, ਉਧਰੋਂ ਮਾਲ ਲਈਦਾ ਫਰੀਦਕੋਟੋਂ, ਮਾਲ ਨਹੀਂ ਮਾੜਾ ਨਿਕਲਦਾ। 15-16 ਮੱਝਾਂ ਵੇਚ ਚੁੱਕੇ ਇੱਧਰ ਆਪਣੇ।
ਅੱਛਾ।
ਤੇ ਕੱਲ ਲਾਉਂਦੀ ਇੱਕ ਮੱਝ ਵੇਚ ਗਈ ਆ। ਚੱਲ ਇਹ ਇੱਕ। ਤੇ ਉਹ 14-15 ਭਾਜੀ ਕਿਲੋ ਦੀ ਗਰੰਟੀ ਦਿੰਦੇ, ਦੇ ਸਕਦੀ ਦੁੱਧ, ਜਿਹੜੇ ਹਿਸਾਬ ਨਾਲ ਭਾਰੀ ਆ ਮੱਝ।
ਨਹੀਂ, ਵਜਨਦਾਰ ਆ ਪੂਰੀ।
ਵਜਨਦਾਰ ਆ ਮੱਝ।
ਹਾਂ, ਵਾਹ ਜੀ ਵਾਹ। ਕੱਦ ਵੀ ਪੂਰਾ ਤੇ ਥਣ ਲੇਵਾ ਵੀ ਪੂਰਾ, ਬਣਤਰ ਸਾਫ। ਲਓ ਜੀ।
ਡਰਦੀ।
ਲਓ ਜੀ। ਵਜਨ ਲੋਡ ਫੁੱਲ ਸੱਜਣੋ। ਠੀਕ ਹੈ ਜੀ। ਵਾਹ ਜੀ ਵਾਹ। ਦੂਜਾ ਸੂਆ?
ਦੂਜਾ ਸੂਆ ਭਾਜੀ।
ਹਾਂ।
ਉਹਨੇ ਪਹਿਲੇ ਸੂਏ 14 ਕਿਲੋ ਦੁੱਧ ਭਰਿਆ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਪਹਿਲੇ ਸੂਏ ਪਲੂਣ ਨੇ 14 ਕਿਲੋ ਸੱਜਣੋ ਦੁੱਧ ਭਰਿਆ। ਐਤਕੀ ਬਿਲਕੁਲ ਤਿਆਰੀ ਤੇ ਆ, ਕੋਈ 5-7 ਦਿਨ ਦਾ ਸਮਾਂ ਜਿਹੜਾ ਬਾਕੀ ਰਹਿ ਗਿਆ ਡਿਲੀਵਰੀ 'ਚ। ਤੇ
ਹਲੇ ਬਣ ਜੂਗੀ, ਹਲੇ 4-5 ਦਿਨ ਲੈ ਜੂਗੀ, ਵਧੀਆ ਲੈ ਜੂਗੀ।
ਠੀਕ ਆ।
ਹਾਂਜੀ, ਹਾਂਜੀ।
ਐਤਕੀ ਫਿਰ 15 ਪਲੱਸ ਦੀ ਉਮੀਦ ਕਰਦੇ ਹਾਂ।
ਹਾਂਜੀ, ਕਰਦੇ ਹਾਂ, ਕਰਦੇ
ਲਓ ਜੀ। ਤੇ ਰੇਟ ਕੀ ਰਹਿ ਗਿਆ ਇਹਦਾ?
ਹਾਂ। ਇੱਕ ਪੰਜ ਕਰਦੇ ਆ।
ਇੱਕ ਪੰਜ?
ਹਾਂਜੀ।
ਮਾਣ ਕਿੰਨਾ ਕਰ ਦਈਏ?
3000 ਦਾ ਕਰਾਂਗੇ ਸਿੱਧਾ ਹੀ।
ਹੋਰ ਕਰ ਦੇ।
ਦੋ ਦਾ ਕਰ ਦਾਂਗੇ ਭਾਜੀ।
ਲੱਖ ਪੂਰੇ ਦੀ?
ਦੇਵਾਂਗੇ ਲੱਖ ਦੀ।
ਪੂਰੇ ਲੱਖ ਦੀ?
ਹਾਂਜੀ, ਲੱਖ ਦੀ ਕੋਈ ਦਿੰਦਾ ਨਹੀਂ 15 ਕਿਲੋ ਵਾਲੀ।
ਨਹੀਂ, ਮੈਂਹ ਮੈਂਹ ਚੰਗੀ ਤੇਰੀ।
ਆਪਾਂ ਦੇ ਦੇਣੀ ਅੱਜ। ਹਾਂਜੀ, ਉਹਦਾ ਮੁੱਲ ਜਾਇਜ਼ ਜ਼ਿਆਦਾ ਕਰਾਇਆ ਤੁਸੀਂ।
ਕੁਛ ਨਹੀਂ ਹੁੰਦਾ, ਜਾਣ ਦੇ। ਇਹਦਾ ਵੀ ਫਿਰ ਜੇ ਕਰਨਾ ਰਹਿੰਦਾ ਵੀ ਜਾਇਜ਼ ਕਰਦੇ, ਹੋਰ ਦੋ ਛੱਡ ਦੇ।
ਜਾਇਜ਼ ਆ।
ਲੱਖਾਂ ਦਾ ਮੈਂ ਦੋ ਹੋਰ ਛੱਡ ਦੇ। ਹਜ਼ਾਰ।
ਹਜ਼ਾਰ ਛੱਡ ਦਾਂਗੇ।
99, 98 ਦੀ ਕਰ ਦਈਏ, 1000 ਨਾ ਕਿਤੇ ਕੀ ਹੋਣਾ।
ਨਹੀਂ, ਖਰਚਾ ਜ਼ਿਆਦਾ ਪਿਆ।
ਜ਼ਿਆਦਾ ਪਿਆ।
ਖਰਚਾ ਜ਼ਿਆਦਾ ਪਿਆ।
ਆਪੇ ਕੋਈ ਥੋੜਾ ਬਹੁਤਾ ਮਾਣ ਤਾਣ ਛੋਟ ਛੱਪਾ ਭੈਣ ਭਰਾ ਕਰਾ ਲੈਣਗੇ। ਬਾਕੀ ਮੈਂਹ ਤੇਰੀ ਚੰਗੀ ਹਨਾ, ਪਿੱਠ ਪੂੜਾ ਬਹੁਤ ਸ਼ਾਨਦਾਰ ਹੈ, ਵੇਖੋ ਕਿੱਡਾ ਚੌੜਾ।
ਹਾਂਜੀ, ਹਾਂਜੀ।
ਥਣ ਬਹੁਤ ਸੋਹਣਾ ਲੱਗਾ ਕੰਮ ਦਾ। ਲਓ ਜੀ ਵਾਹ, ਪੂਰੀ ਓਕੇ ਰਿਪੋਰਟ ਹੈ ਸੱਜਣੋ, ਝੋਟੀ ਆ ਨਾਲੇ ਨਵੀਂ ਆ।
ਫਲ ਲੈ ਆ।
ਠੀਕ ਆ, ਤੇ ਯਾਦ ਕਰੂ ਜਿਹੜਾ ਕੋਈ ਲੈ ਜੂ, ਚੰਗੀ ਆ। ਲਓ ਜੀ, ਜਰਸੀ ਆ ਗਈ।
ਹਾਂਜੀ, ਹਾਂਜੀ।
ਕਿੰਨਾ ਦਾ ਦੁੱਧ ਆ?
ਦੁੱਧ ਬੌਲਾ 12-13 ਕਿਲੋ ਹੈਗਾ।
ਬੌਲਾ ਕਿੰਨੇ ਦਿਨਾਂ ਦੀ ਸੂਈ ਆ?
ਹੈਗਾ 14 ਕਿਲੋ, ਆਪਾਂ 13 ਹੀ ਦੱਸਾਂਗੇ।
13 ਕਿਲੋ।
ਹਾਂ, ਵੱਛੀ ਵਿਖਾ ਦਿਓ, ਅੰਦਰ ਹੈ ਵੱਛੀ।
ਅੱਛਾ ਜੀ।
ਹਾਂਜੀ।
ਵੱਛੀ ਕਿਹੜੀ ਇਹਦੀ?
ਵੱਛੀ ਤੇ ਲੈ ਹੀ ਜਾਂਦੇ ਆ ਉਹਨੂੰ ਤਾਂ।
ਠੀਕ, ਨਹੀਂ, ਆਹ ਡੱਬੀ ਆ।
ਹਾਂ, ਡੱਬੀ ਆ।
ਵਿੱਚ ਘਰ ਹਨਾ?
ਆਹ ਨੀਲੇ ਰੱਸੇ ਵਾਲੀ।
ਨੀਲ ਆ ਸੱਜਣੋ ਵੱਛੀ ਇਹਦੀ ਹੈ।
ਨੰਬਰ ਵਾਲੀ।
ਹਾਂ, ਤੀਜੇ ਨੰਬਰ ਵਾਲੀ ਜਰਸੀ ਦੀ ਵੱਛੀ ਡੱਬੀ ਪੈ ਗਈ ਆ।
ਤੋਰਾ ਤੂਰਾ ਚੰਗਾ ਦਾ ਵੱਛੀ ਦਾ। ਵਾਹ ਜੀ ਵਾਹ। 13 ਕਿਲੋ ਮੌਕੇ ਦਾ ਦੁੱਧ ਜੀ।
ਹਾਂਜੀ।
ਠੀਕ ਆ।
ਪਰਸੋਂ ਦੀ ਸੂਈ ਹੈ ਭਾਜੀ।
ਅੱਛਾ ਜੀ।
ਹਾਂ।
ਤਾਜ਼ੀ ਸੂਈ ਆ। ਦੁੱਧ ਫਿਰ ਕਰ ਜੂ ਇਹ 16-17 ਕਿਲੋ?
ਭਾਜੀ ਵਧੀਆ, ਉਹਨੇ 16 ਕਿਲੋ ਪਹਿਲੇ ਨੇ ਕੱਢਿਆ।
ਅੱਛਾ ਜੀ।
ਹਾਂਜੀ, ਹਾਂਜੀ।
ਲਓ ਜੀ।
16 ਕਿਲੋ ਉਹਨੇ ਪਹਿਲੇ ਨੇ ਕੱਢਿਆ।
ਅੱਛਾ।
ਹਾਂਜੀ, ਹਾਂਜੀ।
ਸੀਲ ਠੰਡੀ ਪੂਰੀ ਹਨਾ?
ਪੂਰੀ, ਪੂਰੀ ਭਾਜੀ। ਵੰਗਾ ਪਾਓ ਭਾਵੇਂ ਨਾ ਪਾਓ।
ਠੀਕ ਆ, ਬੰਨ੍ਹੀਏ ਫਿਰ। ਦੂਜਾ ਸੂਆ ਹੀ ਆ ਗਈ ਨਾ?
ਦੂਜਾ ਸੂਆ।
ਲੈ ਚਲੋ ਜੀ।
ਬੋਦੀ ਵਾਲੀ ਜਰਸੀ ਆ ਗਈ।
ਪਿਓਰ ਜਰਸੀ ਪੰਜਾਬ ਵਾਲੀ ਤੇ।
ਹਾਂਜੀ। ਆਰਡਰ ਜਾਇਜ਼ ਆ।
ਅੱਛਾ ਜੀ, ਕਿੰਨੇ ਦੀ ਦੇ ਦਈਏ?
ਜਾਨ ਉੜਦੀਆਂ ਅੱਜ ਤੇ।
ਅੱਛਾ ਜੀ।
ਹਾਂਜੀ, ਹਾਂਜੀ।
ਕਿੰਨੇ ਦੀ ਦੇ ਦਈਏ?
ਮੁੱਲ 53,000।
53?
ਹਾਂਜੀ।
ਛੋੜ ਕਿੰਨੀ ਕਰ ਦਈਏ?
3000 ਕਰਨੀ ਆ, ਹੁਣ ਨਾ ਆਖਿਓ ਪਰ।
ਜ਼ਿਆਦੀ ਨਹੀਂ। ਨਹੀਂ, ਦੋ ਹੋਰ ਕਰੀਏ।
ਨਹੀਂ ਹੋਣੀ।
ਦੋ ਹੋਰ ਕਰ ਦਈਏ।
ਨਹੀਂ ਹੋਣੀ ਭਾਜੀ।
48 ਦੀ।
ਨਹੀਂ।
ਜੈਸ ਨੋ ਹੀ।
ਤੁਹਾਡਾ ਮਾਣ ਆ।
ਜਾਣ ਦੇ।
ਛੱਡਾਂਗੇ।
ਜੈਸ ਨੋ ਹੀ, ਜਾਣ ਦੇ।
ਨਹੀਂ, ਹਜ਼ਾਰ ਛੱਡਾਂਗੇ, ਮਾਣ ਆ। ਦੁੱਧ 16 ਕਿਲੋ ਚਵਾ ਕੇ ਦੇ ਦਾਂਗੇ ਹੋਰ ਦੋ ਦਿਨਾਂ ਨੂੰ।
ਅੱਛਾ।
16-17 ਕਿਲੋ।
ਹਜ਼ਾਰ ਨਾ ਕੀ
ਥਣਾਂ ਦੀ ਆਪਣੀ ਭਾਜੀ ਗਰੰਟੀ ਹੋਊਗੀ।
ਅੱਛਾ।
ਥਣਾਂ ਦੀ ਭੂਰ ਛੱਟਾ ਵੱਧ ਘੱਟ ਆਪਣੀ ਗਰੰਟੀ ਹੋਊਗੀ।
ਠੀਕ ਆ।
ਹਾਂਜੀ।
48 ਦੀ ਜਾਣ ਦੇ, 1000 ਨਾ ਕੁਛ ਨਹੀਂ ਹੁੰਦਾ। ਜਾਣ ਦੇ, ਪਿਆਰ ਬੜਾ ਕਰਦੇ ਸਾਰੇ ਭੈਣ ਭਰਾ। ਜਾਣ ਦੇ, ਮਾਰ ਦੋ ਥਾਪੀ। ਮਾਰ ਦੋ, ਵੱਜ ਗਈ ਸੱਜਣੋ। 48 ਦੀ ਜੈਸ ਨੋ ਕਰਤੀ, ਜਰਸੀ ਪੰਜਾਬ ਵਾਲੀ ਜੇ, ਦੂਜੀ ਨਹੀਂ ਜੇ। ਠੀਕ ਆ, ਸੋਹਣੀ ਆ।
ਤੁਸੀਂ ਹੁਣ ਭਾਜੀ ਕਹਿ ਤਾ ਪਰ ਛੋੜ ਹੋਣੀ ਹੁਣ ਇਹ ਚ।
ਕੋਈ ਗੱਲ ਨਹੀਂ।
ਹਾਂਜੀ।
ਤੇ ਆ ਸਾਹੀਵਾਲ ਅੰਗ ਆ ਗਿਆ। ਵਾਹ ਜੀ ਵਾਹ। ਕ੍ਰਾਸ, ਸਾਹੀਵਾਲ ਕ੍ਰਾਸ। ਵਾਹ ਜੀ ਵਾਹ। ਥਣ ਵੇਖੋ, ਮੱਝਾਂ ਵਾਲਾ ਮੋਟਾ ਮੋਟਾ ਹੈ।
ਕਹਿਣ ਦੀਆਂ ਗੱਲਾਂ ਨਹੀਂ ਆਵਾਂ ਦੇ ਬਾਬੂ, ਚਵਾ ਕੇ ਕਿਸੇ ਨੂੰ ਮਿਣ ਕੇ ਦੁੱਧ ਦੇ ਦੀਂ 24-25 ਕਿਲੋ।
ਅੱਛਾ ਜੀ।
ਹਾਂਜੀ, ਹਾਂਜੀ।
24 ਤੋਂ 25 ਕਿਲੋ ਮਿਣ ਕੇ ਦੁੱਧ। ਵਾਹ ਜੀ ਵਾਹ, ਇੰਨਾ ਦੁੱਧ ਭਰਦੀ ਆ।
ਰਾਜੀ ਪੂਰੀ, ਨਿੱਗਰ ਪੂਰੀ।
ਹਾਂ, ਹਾਂ, ਨਹੀਂ ਪੂਰੀ।
ਦੋ ਮੱਝਾਂ ਲੈ ਲਈਏ ਤੇ ਓਨਾ ਦੁੱਧ ਹੋਊਗਾ।
ਵਾਹ। ਅੱਛਾ ਜੀ। ਵਾਹ ਜੀ ਵਾਹ। ਤੋਰਾ ਵੇਖੋ ਭਲਵਾਨਾਂ ਵਾਲਾ। ਓਏ। ਲਾਇਓ ਭਲਵਾਨ ਨੂੰ। ਦੁੱਧ 20 ਤੋਂ 25 ਕਿਲੋ ਜਿਹੜੇ।
ਜੋੜਾ ਅੱਜ ਆਇਆ ਇਹ ਜਰਸੀ ਦੇ ਨਾਲ ਇਹ।
ਠੀਕ ਹੈ ਜੀ।
ਹਾਂਜੀ, ਹਾਂਜੀ।
ਨਹੀਂ, ਵੈੜ ਵੀ ਚੰਗੀ ਤੇਰੀ, ਛਿੱਕੇ ਬੰਦ ਆ ਪੂਰੀ, ਹਨਾ? ਥਣ ਵੇਖੋ ਮੱਝਾਂ ਵਾਲਾ। ਤੇ ਜਿਹੜਾ ਅਜੇ ਹਵਾਨੇ ਜੀ ਵੱਟ ਵੁੱਟ ਬਹੁਤ ਇਹਦੇ ਹੋਰ।
ਬਹੁਤ ਭਾਜੀ, ਬਹੁਤ ਪਏ ਆ।
ਕਿੰਨਾ ਕੁ ਸਮਾਂ ਲੈ ਜੂ?
ਦਿਨ ਲੈ ਜੂ 4-5 ਹਲੇ।
4 ਤੋਂ 5।
ਕਿਲੋ 1.5 ਕਿਲੋ ਮੈਂ ਤਿੱਪੀ ਹੋਣੀ ਘੱਟ ਤੋਂ ਘੱਟ।
ਅੱਛਾ ਜੀ।
ਬੋਲਾ ਹਲੇ ਬਣਿਆ ਪੂਰਾ।
ਵਾਹ ਜੀ ਵਾਹ। ਸੂੰਦੀ ਨਹੀਂ ਅਜੇ, ਹਨਾ?
ਹਾਂਜੀ।
ਵਾਹ ਜੀ ਵਾਹ। ਤੇ ਮੁੱਲ ਇਹਦਾ ਕੀ ਕਰ ਦਈਏ?
ਮੁੱਲ 75,000।
ਅੱਛਾ।
ਤੇ ਦੇ 72 ਦੀ ਦੇਣੀ।
ਹੋਰ ਕਰ ਦਈਏ।
ਹਜ਼ਾਰ ਦਾ ਕਰਾਂਗੇ।
ਨਹੀਂ, ਹਜ਼ਾਰ ਨਾ, ਤੁਸੀਂ ਉਹਨਾਂ ਕਹਾ ਖੁੱਲ੍ਹਾ ਕਰਦੇ ਥੋੜ੍ਹਾ ਜਿਹਾ।
ਨਹੀਂ, ਹਜ਼ਾਰ ਦਾ 71 ਦੀ ਦੇ ਦਾਂਗੇ।
ਦੂਰੋਂ ਨੇੜੇ ਆਉਂਦੇ ਆ। ਹੈਂ?
71 ਦੀ ਦੇ ਦਾਂਗੇ।
70 ਦੀ?
ਹਾਂ, 71 ਦੀ।
70 ਦੀ ਜਾਣ ਦੀਏ ਫਿਰ।
ਚੱਲ ਜਾਣ ਦੋ 70।
ਹੈਂ?
ਜਾਣ ਦੋ।
ਜਾਣ ਦੀਏ, ਹਨਾ?
ਹਾਂ, ਵੱਡੀ ਆ ਤੇਰਾ 24-25 ਕਿਲੋ ਵਾਲੀ ਆ।
ਜਾਣ ਦੀਏ, 70,000 ਰੁਪਈਆ ਬਈ।
ਜਾਇਜ਼ ਆ।
ਇਹ ਪਰ ਮੈਂ ਹੀ ਸਮਝ ਲਓ ਖਰੀਦਦੇ 70 ਦੀ।
ਮੁੱਲ ਹੀ ਜਾਇਜ਼।
ਮੈਂ ਤੇ ਲੱਗ ਗਏ ਪੈਸੇ 70, ਠੀਕ ਆ।
ਦੁੱਧ ਦਊ ਸੰਘਣਾ ਹੀ ਮੱਝਾਂ ਨੂੰ।
ਅੱਛਾ ਜੀ।
ਹਾਂਜੀ।
ਵਾਹ ਜੀ ਵਾਹ।
ਮੁੱਲ ਇਹਨਾਂ ਦੇ ਜਾਇਜ਼ ਹੋਣਗੇ, ਹੁਣ ਆ ਗਈਆਂ ਪਰੀਆਂ।
ਠੀਕ ਆ। ਇਹ ਸਿੰਗਾਂ ਵਾਲੀ ਪਹਿਲਣ ਪਲੂਣ। ਲਓ ਜੀ।
ਸ੍ਰੀਨਗਰ ਵਾਲੀ।
ਵਾਹ ਜੀ ਵਾਹ, ਛੋਟੀ ਵੱਛੀ ਆ, ਸਿੰਗਾਂ ਵਾਲੀ ਝੁੰਗੀ ਤੇ ਥਣ ਥੁਣ ਤੇ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਇਹਦੀ ਵੀ ਢਿੱਲ ਢੁੱਲ ਚੰਗੀ ਹਵਾਨੇ ਦੀ।
ਹਾਂਜੀ, ਹਾਂਜੀ।
ਹਨਾ? ਸੂੰਦੀ ਤੇ ਨਹੀਂ ਅਜੇ?
ਨਹੀਂ, ਨਹੀਂ, ਮੁੱਲ ਇਹਦਾ ਜਾਇਜ਼ ਤੋਕੜ ਵਾਲਾ ਮੁੱਲ ਕਰਨਾ।
ਅੱਛਾ ਜੀ।
ਤੋਕੜੀ ਆਉਂਦੀ 24-25 ਹਜ਼ਾਰ ਦੀ, ਗਾਂ ਕਈ ਲੈਣ ਚੱਲਦੀ ਹੈ 10 ਕਿਲੋ ਵਾਲੀ। ਦੁੱਧ 10 ਕਿਲੋ ਤੇ ਮਰਦੀ ਨਹੀਂ ਆ।
ਨਹੀਂ ਮਰਦੀ ਆ।
ਹਾਂਜੀ, ਹਾਂਜੀ।
ਵਾਹ ਜੀ ਵਾਹ। ਤੇ ਇਹਦੀ ਫਿਰ ਕੀਮਤ ਕੀ ਰਹਿ ਗਈ?
ਮੇਰਾ ਮੁੱਲ 28,000।
ਅੱਛਾ।
ਹਾਂ।
ਕਿੰਨੇ ਦੇ ਦਈਏ? ਕਿੰਨੇ ਦੇ ਦਈਏ?
ਮੁੱਲ 28, 25,000 ਦੀ ਦੇ ਦੇਣੀ ਆਪਾਂ।
ਹੋਰ ਛੱਡ ਦੇ ਯਾਰ, ਜਾਣ ਦੇ।
ਚੱਲ ਛੱਡ ਦਾਂਗੇ ਭਾਈ।
ਠੀਕ ਆ। ਤੇ ਆਹ ਕਿੱਦਾਂ ਆ ਗਈ ਫਿਰ?
ਆਹ ਤੋਕੜ ਗੱਭਣ ਆ ਗਈ ਭਾਜੀ।
ਤੋਕੜ ਗੱਭਣ। ਦੁੱਧ ਕਿੰਨਾ?
ਦੁੱਧ 2 ਕਿਲੋ ਹੋਊਗਾ।
2 ਕਿਲੋ?
ਹਾਂ।
ਚੈੱਕ ਪਾਸ।
ਤਿੰਨ ਆ। ਝੂਠ ਮਾਰ ਕੇ ਨੀ ਦੇਣੀ ਕਿ ਯਾਰ ਆਨਲਾਈਨ ਵੀਰ ਮੰਗਾ ਲੈਂਦਾ ਕੋਈ ਨਾ ਕੋਈ। ਘੱਟ ਤੋਂ ਘੱਟ ਮੈਂ ਗਾਵਾਂ ਆਨਲਾਈਨ ਹੀ ਘੱਲਦੀਆਂ ਹੋਣੀਆਂ, 30-35 ਗਾਵਾਂ ਆਨਲਾਈਨ ਹੀ ਘੱਲਦੀਆਂ ਥੋੜ੍ਹੇ ਕੁ ਚਿਰ ਚ। ਕਿਸੇ ਨਾਲ ਧੋਖਾ ਕਰਕੇ ਨਹੀਂ ਖੁਸ਼ ਆਪਾਂ।
ਠੀਕ ਆ।
ਹਾਂਜੀ, ਹਾਂਜੀ।
ਤੇ ਥਣ ਥੁਣ ਓਕੇ ਆ?
ਹਾਂਜੀ, ਹਾਂਜੀ। ਮੂੰਹੋਂ ਛਿੱਗੀ ਹਲੇ।
ਛੇ ਦੰਦ ਹੋ ਗਏ।
ਹਾਂ।
ਦੂਜਾ ਸੂਆ?
ਦੂਜਾ ਸੂਆ।
ਠੀਕ ਹੈ। ਚੈੱਕ ਪਾਸ ਕਿੰਨੇ ਚਿਰ ਦੀ ਆ?
4.5 ਮਹੀਨੇ ਦੀ ਚੈੱਕ ਪਾਸ ਆ।
ਠੀਕ, ਖੁੱਲ੍ਹ ਗਏ ਨੂੰ। ਜਰਸੀ ਆ ਗਈ ਕਾਲੀ ਤੇ ਨਾਲ HF ਦਾ ਕ੍ਰੋਸ ਅੰਗ ਸੱਜਣੋ।
ਮੁੱਲ ਇਹਦਾ ਜਾਇਜ਼ ਹੀ ਹੋਊ।
ਅੱਛਾ ਜੀ।
ਹਾਂਜੀ।
ਵੈੜ ਸੋਹਣੀ ਹੈ ਵੀ ਤੇਰੀ, ਪਲੀ ਪੂਰੀ ਆ। ਵਾਹ ਜੀ ਵਾਹ। ਲਓ ਜੀ। ਜਰਸੀ ਤੇ 2 ਕਿਲੋ ਦੁੱਧ ਤੇ ਚੈੱਕ ਪਾਸ ਸੱਜਣੋ। ਕੱਦ ਵੱਡਾ, ਲੰਬੀ ਲੰਬੀ ਵੀ ਪੂਰੀ। ਲਓ ਜੀ। ਮੋੜ ਲਿਓ।
ਡਰਦੀ ਹੈ ਗਾੜੀ।
ਕੈਮਰੇ ਤੋਂ ਵੀ।
ਹਾਂਜੀ, ਹਾਂਜੀ। ਤਿਆਰ ਹੋਈ ਭਾਜੀ 50-55 ਹਜ਼ਾਰ ਦੀ ਹੱਥੋਂ ਸੁੱਟੇ ਹੈਗੀ ਆ।
ਵੱਛੀ ਸੋਹਣੀ ਆ। ਕਿੰਨੇ ਦੇ ਦਈਏ?
ਉਹ ਤਾਂ ਠੰਡੀ ਭਾਜੀ।
ਹਾਂ। ਮੁੱਲ ਕੀ ਕਰਦੇ ਨੇ, ਕਿੰਨੇ ਦੇ ਦਈਏ ਹੁਣ?
ਮੁੱਲ 30,000 ਭਾਜੀ ਕਰਦੇ ਆਪਾਂ।
ਅੱਛਾ।
ਹਾਂਜੀ।
ਦੇਣੀ ਕਿੰਨੇ ਦੀ ਆਪਾਂ?
27,000 ਦੀ ਦੇ ਦਈਏ।
25 ਦੀ ਜਾਣ ਦਈਏ।
ਨਹੀਂ, 25 ਨਹੀਂ, ਜ਼ਿਆਦਾ ਧੱਕਾ ਹੋ ਜਾਣਾ।
ਜਾਣ ਦਈਏ। ਜਾਣ ਦਈਏ, ਕੋਈ ਨਹੀਂ ਹੁੰਦਾ।
ਨਹੀਂ, ਆਪਾਂ ਅੱਜ ਕਮਾਈ ਰੱਖੀ ਸਿਰਫ 1000, 1500-1500।
ਅੱਛਾ।
ਮੋਟੀ ਕਮਾਈ ਨਹੀਂ ਰੱਖੀ।
ਅੱਛਾ।
ਹਾਂ, 27 ਜੇ ਆਖੇ ਤੁਹਾਡਾ ਮਾਣ ਹੈ ਤਾਂ ਚੱਲ 26,000 ਦੀ ਦੇ ਦਾਂਗੇ।
ਉਹ ਹਜ਼ਾਰ ਨਾਲ ਕੀ ਹੋਣਾ?
ਆ 26 ਦੀ ਪੂਰੇ ਦੀ ਦੇਵਾਂਗੇ।
ਹਜ਼ਾਰ ਨਾਲ ਕੋਈ ਨਹੀਂ ਹੁੰਦਾ, ਜਾਣ ਦਈਏ ਪੰਜੀ।
ਪਰ ਭਾਜੀ, 10 ਪਿੰਡ ਘੁੰਮ ਲਈਏ, ਤੋਕੜ ਵੈੜ ਲੈਣ ਚੱਲ ਜੀਏ।
ਪੰਜੀ ਦੀ? ਪੰਜੀ ਦੇ ਦਾਂਗੇ। ਠੀਕ ਹੈ ਜੀ। ਵੱਡਾ ਵੀਰ ਕਹਿੰਦਾ ਪੰਜੀ ਦੀ ਹੋ ਗਈ ਤੇ ਇਹ ਤੋਂ ਗਾਂਹ ਨਹੀਂ ਕੁਛ ਵੀ ਛੋੜ ਛੱਪਾ ਹੀ ਆ, ਕੋਈ 150 ਜ਼ਿਆਦਾ ਖੇਚਲ ਨਾ ਕੋਈ ਪਾਵੇ। ਠੀਕ ਆ।
ਸਾਢੇ 4 ਮਹੀਨੇ ਗੱਭਣ ਆ।
ਅੱਛਾ ਜੀ। ਤੇ ਅੰਦਰਲੀਆਂ ਵਹਿੜਾਂ ਵੱਡੀਆਂ?
ਹਾਂਜੀ, ਵੱਡੀਆਂ ਵਾ।
ਲਓ ਜੀ, ਕਿਆ ਬਾਤਾਂ।
ਇੱਕ ਥੱਲੇ 25-26 ਕਿਲੋ ਆ।
ਅੱਛਾ ਜੀ।
ਇੱਕ ਥੱਲੇ 20 ਲੀਟਰ ਆ।
ਲਓ ਜੀ ਸੱਜਣੋ, ਵੱਛੀਆਂ ਵਹਿੜਾਂ ਵੱਡੀਆਂ, ਵੱਛੀਆਂ ਮਗਰ ਤੇ ਵੱਛੇ?
ਵੱਛੇ, ਵੱਛੇ ਆ।
ਵੱਛੇ ਆ ਗਏ, ਹੈਨਾ?
ਜਰਸੀ ਦੇ ਮਗਰ ਵੱਛੀ ਜਿਹੜੀ ਬਾਹਰ ਮੰਗਾਈ ਆਪਾਂ।
ਇਹਦੇ ਥੱਲੇ ਕਿੰਨਾ ਦੁੱਧ ਹਾਜ਼ਰ ਵਹਿੜ ਵੱਡੀ ਥੱਲੇ, ਉਰਲੇ ਥੱਲੇ?
ਭਾਈ, 20 ਕਿਲੋ ਹੋਊਗਾ।
ਮੌਕੇ ਦਾ ਇਹਦਾ ਬੱਚਾ ਕਿਹੜਾ?
ਮੌਕੇ ਦਾ।
ਉਹ ਗੁੱਠ ਗੁੱਠ 'ਚ ਵੱਛਾ ਬੈਠਾ ਸੱਜਣੋ ਸਾਹਮਣੇ।
ਬੱਚਾ ਉਹ ਬੈਠਾ ਹੋਊਗਾ।
ਠੀਕ ਹੈ ਜੀ। 20 ਕਿਲੋ ਮੌਕੇ ਦਾ ਦੁੱਧ ਹੋਊਗਾ ਤੇ ਸੂਆ ਦੂਜਾ?
ਹਾਂ, ਸੂਆ ਦੂਜਾ।
ਠੀਕ ਹੈ ਜੀ। ਕੱਢ ਦਈਏ ਬਾਹਰ, ਤੋਰ ਦਈਏ ਲੰਮੀ। ਵੱਡੀ ਵਹਿੜ ਆ। ਲਓ ਜੀ।
20 ਕਿਲੋ ਦੁੱਧ। ਮੁੱਲ ਅੱਜ ਭਾਜੀ ਆਪਾਂ ਜਾਇਜ਼ ਪਾਏ ਆ।
ਅੱਛਾ ਜੀ, ਨਹੀਂ ਵਾਕਈ।
ਸਿਰਫ 15-1500 ਰੱਖ ਕੇ।
ਬਾਈ ਨੇ ਲੰਮੀ ਤੋਰ ਦੇ ਮਾੜੀ ਜੀ, ਬਾਹਰ ਨੂੰ ਕੱਢ ਦੇ।
ਬਾਹਰ ਨੂੰ ਕੱਢ ਦਈਏ।
ਬਾਹਰ ਨੂੰ ਕੱਢ ਦੇ, ਕਰਾ ਵਿਖਾ ਵਿਖੂ ਦਈਏ, ਹਨੇਰਾ ਆ ਅੰਦਰ।
ਦੇਖੋ, ਵੇਖੋ।
ਕੱਦ ਵਜਨ ਵਿਖਾਈਏ ਕਿੱਡਾ ਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਿਉਂਕਿ ਜਿਹੜੇ ਸਰੋਤੇ ਨਾਲ ਜੁੜੇ, ਉਹਨਾਂ ਨੂੰ ਪਤਾ ਲੱਗੇ ਚੀਜ਼ ਦੇ ਪੈਸੇ ਮੰਗੇ ਤੇ ਚੀਜ਼ ਵੀ ਹੈਗੀ ਆ।
ਹਾਂਜੀ, ਹਾਂਜੀ, ਹਾਂਜੀ।
ਵਾਹ ਜੀ ਵਾਹ, ਕੱਦ ਪੂਰਾ ਵੱਡਾ। ਮੋੜ ਲਿਓ। ਵੱਡੀ। ਵਾਹ। ਇੱਥੇ ਬੰਦ ਹੋ ਬਾਰੇ।
ਕੋਈ ਗੱਲ ਨਹੀਂ, ਬੰਨ੍ਹ ਦਿੰਦੇ ਉੱਥੇ।
ਲਓ। 20 ਕਿਲੋ ਦੁੱਧ ਮੌਕੇ ਦਾ, ਵੱਛਾ ਮਗਰ। ਇਹਦਾ ਮੁੱਲ ਫਿਰ ਕੀ ਰਹਿ ਗਿਆ?
ਇਹਦਾ ਮੁੱਲ 75,000 ਭਾਜੀ ਕਰਦੇ ਆ।
75?
72,000 ਦੀ ਦੇ ਦੇਣੀ ਆਪਾਂ।
72 ਦੀ?
ਹਾਂਜੀ, ਦੁੱਧ 20 ਕਿਲੋ।
20, 70 ਪੂਰੇ ਕਰ ਦਈਏ।
ਕੱਦ ਪੂਰਾ ਵੱਡਾ।
ਵੱਡਾ ਪੂਰਾ।
ਹਾਂਜੀ, ਹਾਂਜੀ।
ਓਕੇ ਰਿਪੋਰਟ ਆ ਤੇ।
ਹਾਂਜੀ, ਹਾਂਜੀ।
ਕੱਦ ਪੂਰਾ ਵੱਡਾ। ਵਾਹ ਜੀ ਵਾਹ।
ਕੋਈ ਨਹੀਂ, ਹਜ਼ਾਰ ਹੋਰ ਛੱਡ ਦਾਂਗੇ।
ਪੂਰੇ 70 ਦੀ?
70 ਦੀ ਜਾਣ ਦੇ।
ਲਓ ਜੀ।
ਦੇ ਦੇ, 70 ਦੀ ਦੇ ਦਾਂਗੇ, 70 ਦੀ ਦੇ ਦਾਂਗੇ।
70 ਪੂਰੇ ਦੀ, ਲਓ ਜੀ, ਹੋ ਗਈ। ਲਓ ਜੀ, ਤੇ ਦੂਜੀ ਵਿਖਾਈਏ ਵੱਡੀ। ਲਓ ਜੀ, ਆਹ ਟੈਂਕਰ ਵੱਡਾ ਦੁੱਧ ਵਾਲਾ, ਨਾੜਾਂ ਨੂੜਾਂ ਸੱਜਣੋ ਵੇਖੋ, ਵਾਹ ਜੀ ਵਾਹ, ਪੂਰੇ ਪੱਟੇ ਲਾਈ ਬੈਠੀ ਆ। ਇਹਦੇ ਮਗਰ ਹੀ ਵੱਛਾ ਆ ਜਿਹੜਾ।
ਭਾਜੀ, ਇਹਨੂੰ ਛੇਵਾਂ ਦਿਨ ਹੋ ਗਿਆ ਅੱਜ।
ਅੱਛਾ ਜੀ। ਹਾਂਜੀ। ਇਹਦਾ ਦੁੱਧ ਮੌਕੇ ਦਾ ਕਿੰਨਾ ਹੈ?
ਭਾਈ, 26 ਕਿਲੋ ਕਰ ਗਈ ਹਾਜ਼ਰ।
26 ਕਿਲੋ।
ਥਣਾਂ ਦੀ ਗਾਰੰਟੀ ਹੋਊਗੀ।
ਥਣਾਂ ਦੀ ਫੁੱਲ ਗਾਰੰਟੀ। ਹਾਂ। ਤੇ 26 ਕਿਲੋ ਮੌਕੇ ਦਾ ਦੁੱਧ।
ਆਹ ਵੱਛਾ।
ਹਾਂ, ਆਹ ਵੱਛਾ ਹੈ। ਲਓ ਜੀ, ਗਾਂ ਵੀ ਪੂਰੀ ਵੱਡੀ। ਸੂਆ ਕਿੰਨਵਾਂ ਆ ਗਿਆ?
ਹਾਂਜੀ?
ਸੂਆ ਕਿੰਨਵਾਂ ਆ ਗਿਆ?
ਸੂਆ ਤੀਜਾ।
ਤੀਸਰਾ ਸੂਆ।
ਥਣ ਥੁਣ ਵੀ ਚੰਗਾ ਸੋਹਣਾ ਲੱਗਾ ਵੈੜ ਨੂੰ।
ਹਾਂਜੀ ਹਾਂਜੀ।
32 ਕਿਲੋ ਕਰ ਦੂ ਦੁੱਧ।
ਕਰ ਜੂ 30 ਕਿਲੋ?
ਉਹ 35 ਕਿਲੋ ਕਹਿੰਦੇ ਘਰ ਵਾਲੇ ਕਹਿੰਦੇ।
ਅੱਛਾ ਜੀ, 30 32 ਕਿਲੋ ਦੁੱਧ ਕਰ ਜੂਗੀ।
ਹੌਲੀ ਹੌਲੀ। ਹਾਂਜੀ ਹਾਂਜੀ।
ਹਾਂ, ਅਜੇ 26 ਕਿਲੋ ਆ ਮੌਕੇ ਦਾ। ਵਾਹ ਜੀ ਵਾਹ, ਪੂਰੀ ਸੋਹਣੀ।
ਬੰਦ ਹੀ ਇੱਥੇ ਭਾਜੀ ਗੱਲ।
ਇੱਥੇ ਬੰਦ ਏ, ਬੰਦ ਹੋ, ਇੱਥੇ ਬੰਦ ਹੋ।
ਆ ਪਾਲ ਵਗਾਤਾ ਆਪਾਂ ਅੰਦਰ।
ਹਾਂ, ਨਹੀਂ ਸੋਹਣੀ ਪੂਰੀ। ਵਾਹ, ਕੱਦ ਪੂਰਾ ਦੇ।
ਕੱਦ ਵੱਡਾ।
ਤੇ ਇਹਦਾ ਫਿਰ ਕੀਮਤ ਕੀ ਰਹਿ ਗਈ?
ਇਹਦਾ ਭਾਜੀ ਮੁੱਲ ਜਾਇਜ਼ ਕਰਨਾ।
ਅੱਛਾ ਜੀ।
ਹਾਂਜੀ, ਉੱਡਦੀਆਂ ਜਾਣ ਤੇ।
ਅੱਛਾ,
ਹਾਂਜੀ, ਇਹ ਨਹੀਂ ਦੂਜੀਆਂ ਦੇ ਮੁੱਲ ਹੌਲੇ ਕੀਤੇ ਤੇ ਇਹਦਾ ਹੌਲਾ ਹੀ ਹੋਊ।
ਨਹੀਂ ਚੀਜ਼ ਦੇ ਹਿਸਾਬ ਨਾਲ ਮੁੱਲ ਪੈਣਾ ਹੈ।
ਹਾਂ, ਚੀਜ਼ ਦੇ ਹਿਸਾਬ ਨਾਲ ਹੀ ਇਹਦਾ 90,000 ਮੁੱਲ ਕਰਦੇ ਆ।
ਇਹ ਚੀਜ਼ ਚੰਗੀ ਆ ਕੋਈ। ਠੀਕ ਆ, ਜਾਇਜ਼ ਆ, ਗਲਤ ਨਹੀਂ ਆਖਣਾ, ਮੁੱਲ ਬਿਲਕੁਲ ਜਾਇਜ਼ ਆ।
ਮੁੱਲ ਜਾਇਜ਼ ਹੈ ਨਹੀਂ? ਆਹੋ ਹਾਂਜੀ, ਤੇ 2500 ਛੱਡ ਦਾਂਗੇ ਤੇ ਤੁਹਾਡੇ ਮਾਣ ਨਾਲ ਹੋਰ 500 ਛੱਡ ਦਾਂਗੇ, ਤਿੰਨ ਘੱਟ 90 ਦੇ ਦੇ ਦਾਂਗੇ।
ਪੂਰੇ 85 ਦੀ ਜਾਣ ਦੀ, ਜਾਣ ਦੀ।
ਨਹੀਂ ਭਾਜੀ,
ਜਾਣ ਦੇ, ਜਾਣ ਦੇ। ਠੀਕ ਹੈ,
ਲਓ ਜੀ,
ਹੈਂ 85 ਦੀ ਕਹਿਤਾ।
ਲਓ ਜੀ, ਹੈਂ
ਠੀਕ ਹੈ, ਠੀਕ ਹੈ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਜੋ ਕਿ ਤੁਸੀਂ ਕਹਿਤਾ।
ਠੀਕ ਆ।
ਭਾਈ ਠੰਡੀ ਵੇਖੋ ਕਿੰਨੀ, ਨਾੜਾ ਵੇਖੋ,
85,000।
ਨਹੀਂ ਪੂਰੀਆਂ।
ਕਹਿਣ ਦੀਆਂ ਗੱਲਾਂ ਨਹੀਂ ਆ। 85,000 ਦੀ ਆਪਾਂ ਦੇ ਦਾਂਗੇ।
ਲਓ ਜੀ, ਲਓ, ਵਾਹ ਜੀ ਵਾਹ,
ਇੱਧਰ ਇੱਧਰ 26 ਕਿਲੋ ਹੈਗਾ ਹਾਜ਼ਰ।
ਚੀਜ਼ ਪੂਰੀ। 26 ਕਿਲੋ ਬੱਚਾ ਆ ਗਿਆ।
ਹੂੰ।
ਲਓ ਜੀ, ਵੱਡੀ ਵੈੜ ਆ ਸੱਜਣੋ, ਫਾਰਮ ਵਾਲੀ। ਠੀਕ ਆ, ਇਹ ਪਸ਼ੂ ਆ ਵੀਰ ਦੇ ਕੋਲ, ਪਿੰਡ ਮੂਸੇ ਪਹੁੰਚ ਕੇ ਤੇ ਮੇਲਾ ਲੁੱਟ ਲਿਓ। ਵਾਕਈ ਰੇਟ ਐ ਕਿ ਜਾਇਜ਼ ਆ, ਬਿਲਕੁਲ ਨਾਰਮਲ ਹੀ ਕਰਦੇ ਆ। ਠੀਕ ਆ ਜੀ, ਤੇ ਆਪਣੀ ਨਰਕ ਫਰਕ ਤਸੱਲੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।